ਉਹਨੂੰ ਕਹਿਣਾ ਬੱਕਰੀ ਦੇਖ ਲੈ, ਜੇ ਟੱਚ ਵੀ ਕਰਨਾ ਹੈ ਉਹਨੇ ਹੱਥ ਫੇਰ ਲੈ। ਕਦੇ ਬੱਕਰੀ ਜਾਂ ਬੱਕਰੇ ਨੂੰ ਫੜੋ ਵੀਰੇ, ਇੱਥੋਂ ਨਹੀਂ ਫੜਨਾ। ਜਿਹੜਾ ਵਪਾਰੀ ਆਊਗਾ ਤੁਹਾਡੇ ਬੱਕਰੇ ਇੱਥੋਂ ਪਹਿਲਾਂ ਕੁੱਟੂਗਾ, ਇੱਥੇ ਹੀ ਹੱਥ ਪਾਉਂਦਾ, ਨਹੀਂ ਕਰਨ ਦੇਣਾ। ਇੱਥੇ ਬਾਈ ਜੇ ਤੁਸੀਂ ਹੱਥ ਲਾ ਕੇ ਦੇਖੋ ਬੱਕਰੀ ਦੇ ਤਿੱਖੀਆਂ ਰਿਬਸ ਨੇ, ਨਾਲ ਨਾੜਾਂ ਜਾਂਦੀਆਂ ਨੇ, ਉਹ ਨਾੜਾਂ ਕੁੱਟ ਦਿੰਦਾ, ਤੁਹਾਡਾ ਜਾਨਵਰ ਮੁੜ ਕੇ ਤੰਦਰੁਸਤ ਨਹੀਂ ਹੁੰਦਾ, ਬਹੁਤ ਤਕਲੀਫ ਮੰਨਦਾ, ਤੰਦਰੁਸਤ। ਆਹ ਚੀਜ਼ ਨੂੰ ਇੱਕਨ ਕਦੇ ਨਹੀਂ ਫੜਨ ਦੇਣਾ। ਕਦੇ ਆਪਣਾ ਜਾਨਵਰ ਛੁੱਟ ਕੇ ਭੱਜ ਵੀ ਗਿਆ, ਇੱਥੇ ਨਹੀਂ ਹੱਥ ਪਾਉਣਾ, ਦੁਬਾਰਾ ਫੜ ਲਿਓ। ਇੱਥੋਂ ਕੁੱਟਿਆ ਗਿਆ ਜਾਨਵਰ ਤੁਹਾਡਾ ਬਹੁਤ ਤਕਲੀਫ ਦਊਗਾ ਇਹਨੂੰ, ਤੰਦਰੁਸਤ ਵੀ ਨਹੀਂ ਹੁੰਦਾ ਮੁੜ ਕੇ। ਨਾੜਾਂ ਬਹੁਤ ਬਰੀਕ ਨੇ, ਹੱਡੀਆਂ ਤਿੱਖੀਆਂ ਨੇ ਉਰੇ। ਇਸ ਗੱਲ ਦਾ ਖਿਆਲ ਰੱਖਿਓ, ਵਪਾਰੀ ਆਉਂਦਾ ਹੀ ਪਹਿਲਾਂ ਇੱਥੋਂ ਹੱਥ।